ਜਿਹੜੇ ਨਿਹੰਗ ਸਿੰਘਾਂ ਦੇ ਨੀਲੇ ਬਾਣੇ ਦੀ ਤੂੰ ਗੱਲ ਕਰਦੀ ਆ ਨਾ, ਇਹ ਨੀਲਾ ਬਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤਾ ਆ ਤੇ ਸਾਡੇ ਨਿਹੰਗ ਸਿੰਘਾਂ ਦੀ ਫੌਜ ਦੇ ਪਹਿਲੇ ਜਥੇਦਾਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਹੋਏ ਆ। ਤੂੰ ਕਹਿੰਦੀ ਨਾ ਵੀ ਨਿਹੰਗ ਸਿੰਘ ਅਨਪੜ੍ਹ ਹੁੰਦੇ ਆ, ਕਦੇ ਸਕੂਲ ਨਹੀਂ ਜਾਂਦੇ, ਇਹਨਾਂ ਨੂੰ ਕੀ ਪਤਾ ਕਿਸੇ ਗੱਲ ਦਾ। ਤੇ ਮੈਂ ਤੇਰੇ ਵਰਗੀ ਮੂਰਖ ਲੇਡੀ ਨੂੰ ਦੱਸਣਾ ਚਾਹੁੰਦੀ, ਜਿੱਥੇ ਚਾਹਵੇਂ ਜਿਵੇਂ ਚਾਹਵੇਂ ਬੈਠ ਕੇ ਡਿਬੇਟ ਕਰ ਲਈਂ, ਤੇਰੇ ਨਾਲੋਂ 1000 ਗੁਣਾ ਵੱਧ ਪੜ੍ਹੇ ਲਿਖੇ ਨਿਹੰਗ ਸਿੰਘਾਂ ਦੇ ਡੇਰਿਆਂ ਵਿੱਚ ਰਹਿੰਦੇ ਆ। ਦਸਮ ਦੀ ਬਾਣੀ ਦੀ ਸੰਥਿਆ, ਆਦਿ ਮਹਾਰਾਜ ਦੀ ਬਾਣੀ ਦੀ ਸੰਥਿਆ, ਸ਼ਸਤਰਬਾਜ਼ੀ, ਘੋੜਸਵਾਰੀ, ਹਰ ਇੱਕ ਦੇ ਵਿੱਚ ਤੇਰੇ ਵਰਗੀ ਤੋਂ ਅੱਗੇ ਨਿਕਲਣਗੇ। ਤੁਹਾਡੇ ਵਰਗੀਆਂ ਪੜ੍ਹੀਆਂ ਲਿਖੀਆਂ ਨੇ ਆਜ਼ਾਦੀ ਨੂੰ ਨਾਮ ਦੇਤਾ ਵੀ ਛੋਟੇ ਕੱਪੜੇ ਪਾਉਣਾ ਤੁਹਾਡੀ ਫਰੀਡਮ ਆਜ਼ਾਦੀ ਆ, ਆਹ ਗੰਦ ਮੰਦ ਖਾਣਾ ਆਜ਼ਾਦੀ ਆ। ਤੁਹਾਡੀ ਨਜ਼ਰ ਦੇ ਵਿੱਚ ਇਹਨੂੰ ਆਜ਼ਾਦੀ ਕਹਿੰਦੇ, ਪੜ੍ਹੇ ਲਿਖਿਆਂ ਦੀ ਨਜ਼ਰ ਦੇ ਵਿੱਚ। ਤੁਸੀਂ ਪੜ੍ਹੀਆਂ ਲਿਖੀਆਂ ਹੋ ਕੇ ਇੰਨੀਆਂ ਮੂਰਖ ਮੰਦਬੁੱਧੀ ਹੋ ਗਈਆਂ, ਤੁਹਾਡੇ ਨਾਲੋਂ ਤਾਂ ਅਨਪੜ੍ਹ ਸਾਰੇ ਚੰਗੇ ਆ। ਘੱਟੋ ਘੱਟ ਇਹਨਾਂ ਨੂੰ ਇਹ ਤੇ ਪਤਾ ਆ ਕਿ ਜਿਹੜਾ ਕਮਾਉਣਾ ਆ ਉਹ ਕਿਸ ਤਰ੍ਹਾਂ ਕਮਾਈ ਕਰਨੀ ਆ। ਤੇ ਜਦੋਂ ਪੜ੍ਹੇ ਲਿਖਿਆਂ ਦੀ ਗੱਲ ਕਰਦੀ ਆ ਨਾ ਵੀ ਇਹ ਅਨਪੜ੍ਹ ਹੁੰਦੇ ਆ, ਬੈਠੀ ਫਿਰ ਆ ਕੇ ਕਦੇ ਸਿੰਘਾਂ ਦੇ ਨਾਲ ਡਿਬੇਟ ਦੇ ਵਿੱਚ ਤੈਨੂੰ ਦੱਸਣਗੇ ਵੀ ਪੜ੍ਹਿਆ ਲਿਖਿਆ ਕੌਣ ਆ ਤੇ ਅਨਪੜ੍ਹ ਕੌਣ ਹੁੰਦਾ। ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੁਨੀਆ ਦੀ ਸਮਾਂ ਦੇਖਣ ਵਾਲੀ ਸਭ ਤੋਂ ਪਹਿਲੀ ਘੜੀ ਬਣਾਉਣ ਵਾਲਾ ਵੀ ਨਿਹੰਗ ਸਿੰਘ ਸੀ, ਲਹਿਣਾ ਸਿੰਘ ਮਜੀਠੀਆ। ਮਹਾਰਾਜ ਕਹਿੰਦੇ ਸੀਲ ਸੰਜਮ ਸੁੱਚ ਭੰਨੀ। ਤੁਹਾਡੇ ਵਿੱਚੋਂ ਜਿਹੜਾ ਨਿੱਘਾ ਸੁਭਾਅ ਆ, ਨਿਮਰਤਾ ਆ, ਸੰਜਮ ਆ, ਤੁਹਾਡੀ ਜਿਹੜੀ ਕੰਟਰੋਲ ਕਰਨ ਦੀ ਸ਼ਕਤੀ ਆ, ਉਹ ਵੀ ਖਤਮ ਹੋ ਚੁੱਕੀ ਆ। ਤੇ ਜਿਹੜੀ ਤੁਹਾਡੇ ਸਰੀਰ ਦੀ ਪਵਿੱਤਰਤਾ ਆ, ਉਹ ਵੀ ਖਤਮ ਹੋ ਚੁੱਕੀ, ਉਹ ਵੀ ਦੂਰ ਹੋ ਚੁੱਕੀ ਆ। ਤੁਹਾਨੂੰ ਨਾ ਸ਼ਰਮ ਹੈ, ਨਾ ਤੁਹਾਨੂੰ ਕਿਸੇ ਹੋਰ ਗੱਲ ਦਾ ਪਤਾ ਹੈ। ਇਹੀ ਸੀ ਉਹ ਕੁੜੀ ਜਿਹਨੂੰ 1.5 ਲੱਖ ਰੁਪਇਆ ਆਪਣੇ ਹੱਥੀਂ ਦੇ ਕੇ ਆਂਦਾ। ਤੇਰੇ ਵਰਗੀ ਨੇ ਤੇ ਕਿਸੇ ਦੀ 5 ਰੁਪਏ ਦੀ ਕਦੇ ਮਦਦ ਕੀਤੀ ਹੋਣੀ, ਕਦੇ ਨਹੀਂ ਕੀਤੀ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਪੰਜਾਬ ਦੇ ਵਿੱਚ ਜੋ ਮਾਹੌਲ ਚੱਲ ਰਿਹਾ ਹੈ, ਜਿਹੜੀ ਘਟਨਾ ਤੇ ਹਰ ਕਿਸੇ ਬੰਦੇ ਨੇ ਆਪਣੇ ਚੰਗੇ ਮਾੜੇ ਵਿਚਾਰ ਦਿੱਤੇ ਨੇ, ਮੈਂ ਉਹਨਾਂ ਲਗੌੜਾਂ ਦੀ ਗੱਲ ਕਰ ਰਹੀ ਹਾਂ ਜਿਨ੍ਹਾਂ ਨੇ ਆਪਣੇ ਵਿਚਾਰ ਉਹਦੇ ਹੱਕ ਦੇ ਵਿੱਚ ਦਿੱਤੇ ਨੇ ਤੇ ਜਿਨ੍ਹਾਂ ਦੇ ਵਿੱਚ ਨਾਮ ਆਉਂਦਾ ਆ ਹਰਜੀਤ ਸੂੰਦਾ, ਕੁਲਜੀਤ ਸੂੰਦਾ, ਹੋਰ ਵੀ ਕਈ ਗੰਦਮੰਦ ਨੇ। ਮੀਕੇ ਵਰਗਿਆਂ ਨੇ ਵੀ ਆ ਕੇ ਉਹਦੀ ਸਪੋਰਟ ਕੀਤੀ ਹੈ ਕਿ ਬਿਲਕੁਲ ਸਹੀ ਹੋਇਆ। ਇਹਨਾਂ ਦੇ ਹੀ ਚੱਲਦਿਆਂ ਦੇ ਵਿੱਚ ਇੱਕ ਬਿਆਨ ਆਇਆ ਸੋਸ਼ਲ ਮੀਡੀਆ ਦੇ ਉੱਤੇ ਜਿਹਦਾ ਨਾਮ ਹੈ Nancy Grewal. ਕਿਉਂਕਿ ਕੰਚਨ ਕੁਮਾਰੀ ਵੀ ਨਾਮ ਬਦਲ ਕੇ ਪੰਜਾਬ ਨੂੰ ਬਦਨਾਮ ਕਰ ਰਹੀ ਸੀ, ਇਹ ਵੀ ਕਿਸੇ ਬਾਹਰਲੇ ਮੁਲਕ ਦੇ ਵਿੱਚ ਸ਼ਰਨ ਲੈ ਕੇ ਬੈਠੀ ਹੋਈ ਤੇ ਨਾਮ ਬਦਲ ਕੇ ਹੀ ਬੈਠੀ ਹੋਈ ਹੈ। ਕੁਝ ਸਮਾਂ ਪਹਿਲਾਂ ਇਹਨੇ ਸਾਡੀ ਵੀਡੀਓ ਪਾਈ ਸੀ ਜਿਹਦੇ ਵਿੱਚ ਇਹਨੇ ਪਤਾ ਨਹੀਂ ਕਿੰਨਾ ਕੁ ਬਕਵਾਸ ਕੀਤਾ ਸੀ। ਅਸੀਂ ਇਹਨੂੰ ਜਵਾਬ ਦੇਣਾ ਸੀ, ਪਰ ਸਾਨੂੰ ਸੰਗਤ ਨੇ ਉਸ ਵੇਲੇ ਮੈਸੇਜ ਕਰ ਕਰਕੇ ਇਹ ਗੱਲ ਕਹੀ ਹੈ ਵੀ ਇਸ ਗੰਦ ਦੇ ਨਾਲ ਤੁਸੀਂ ਆਪਣਾ ਮੂੰਹ ਨਾ ਗੰਦਾ ਕਰਿਓ, ਤਾਂ ਅਸੀਂ ਤੈਨੂੰ ਉਸ ਵੇਲੇ ਜਵਾਬ ਨਹੀਂ ਸੀ ਦਿੱਤਾ। ਤੇ ਪਰ ਤੂੰ ਉਹ ਔਰਤ ਹੈ ਜਿਹੜੀ ਹਰ ਮੁੱਦੇ ਤੇ ਆ ਕੇ ਸਿੰਘਾਂ ਨੂੰ ਟੌਰਚਰ ਕਰਦੀ ਆ। ਤੇ ਲੈ ਹੁਣ ਸੁਣ, ਜੇ ਇਸ ਗੰਦ ਨੂੰ ਤੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੀ ਆ, ਅਸੀਂ ਉਸ ਗੰਦ ਨੂੰ ਬੰਦ ਕਰਨ ਦੇ ਜਿੰਨਾ ਜ਼ੋਰ ਲਾ ਸਕੇ ਅਸੀਂ ਉਨਾ ਹੀ ਜ਼ੋਰ ਲਾਵਾਂਗੇ, ਸਪੋਰਟ ਕਰਾਂਗੇ। ਤੂੰ ਗੱਲ ਕੀਤੀ ਹੈ ਵੀ ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ, ਤੇ ਮੈਂ ਤੈਨੂੰ ਕਹਿਣਾ ਚਾਹੁੰਦੀ ਹਾਂ ਵੀ ਜਾ ਕੇ ਇੰਟਰਵਿਊ ਸੁਣ ਐਡਵੋਕੇਟ ਸਿਮਰਨਜੀਤ ਕੌਰ ਦਾ, ਜਿਨ੍ਹਾਂ ਨੇ ਕਿਹਾ ਵੀ ਚਾਈਲਡ ਕਮਿਸ਼ਨ ਦੇ ਕੋਲ ਲਿਖਤੀ ਰੂਪ ਦੇ ਵਿੱਚ ਇਸ ਕੰਚਨ ਕੁਮਾਰੀ ਦੀਆਂ ਕੰਪਲੇਂਟਾਂ ਅਸੀਂ ਦਿੱਤੀਆਂ ਤੇ ਪਰ ਕੋਈ ਕਾਰਵਾਈ ਨਹੀਂ ਹੋਈ। ਤੇ ਜੇ ਇਹ ਸਭ ਕੁਝ ਪਹਿਲਾਂ ਹੀ ਪ੍ਰਸ਼ਾਸਨ ਕੰਟਰੋਲ ਕਰ ਲੈਂਦਾ ਤੇ ਸਿੰਘਾਂ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਲੋੜ ਹੀ ਨਹੀਂ ਸੀ ਪੈਣੀ।
ਤੇਰੇ ਵਰਗਿਆਂ ਨੂੰ ਕਾਨੂੰਨ ਦੀਆਂ ਗੱਲਾਂ ਤਾਂ ਆਉਂਦੀਆਂ ਆ ਕਿਉਂਕਿ ਕਾਨੂੰਨ ਤੁਹਾਡੇ ਵਰਗਿਆਂ ਲਈ ਬਣਿਆ ਹੋਇਆ ਆ। ਜਿੰਨਾ ਬਕਵਾਸ ਸੋਸ਼ਲ ਮੀਡੀਆ ਤੇ ਆ ਕੇ ਗੰਦ ਤੁਹਾਡੇ ਵਰਗੀਆਂ ਪਾਉਂਦੀਆਂ ਨੇ, ਜੇ ਕਾਨੂੰਨ ਚੰਗਾ ਹੋਵੇ ਤੇ ਤੁਹਾਡੀਆਂ ਆਈਡੀਆਂ ਬੰਦ ਕਰ ਦੇਵੇ ਤੇ ਤੁਹਾਡੀ ਅਕਲ ਟਿਕਾਣੇ ਆ ਜਾਵੇ ਵੀ ਕਿੱਦਾਂ ਦਾ ਕੰਟੈਂਟ, ਕਿੱਦਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕਰਨੀ ਚਾਹੀਦੀ ਆ। ਤੂੰ ਆਪਣੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਵਿਚਾਰ ਦਿੱਤੇ ਆ ਵੀ ਪਹਿਲਾਂ ਨੂੰ ਐ ਧੋਖੇ ਨਾਲ ਸੱਦ ਲਿਆ, ਉਹਨੂੰ ਸਮਝਾ ਦਿੰਦੇ, ਜੇ ਕਰ ਦਿੰਦੇ, ਉਹ ਕਰ ਦਿੰਦੇ, ਔਰਤ ਤੇ ਵਾਰ ਕਰ ਦਿੱਤਾ, ਇਹ ਯੋਧੇ ਆ, ਇਹ ਕੀ ਆ, ਇਹ ਉਹ ਆ। ਪਹਿਲਾਂ ਤਾਂ ਮੈਂ ਤੇਰੇ ਵਰਗੀਆਂ ਵਾਸਤੇ ਗੁਰਬਾਣੀ ਨੇ ਜਿਹੜਾ ਫਰਮਾਨ ਕੀਤਾ, ਤੈਨੂੰ ਉਸ ਗੱਲ ਦਾ ਗਿਆਨ ਕਰਾਉਣਾ ਚਾਹੁੰਦੀ ਆ। ਮਹਾਰਾਜ ਨੇ ਬੜੇ ਸਾਲ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ, ਰੰਨਾਂ ਹੋਈਆਂ ਬੋਧੀਆਂ, ਜਿੱਥੇ ਆ ਕੇ ਰੰਨਾਂ ਸਲਾਹਕਾਰ ਬਣ ਜਾਣ ਨਾ, ਜਿੱਥੇ ਆ ਕੇ ਰੰਨਾਂ ਦੀ ਪ੍ਰਧਾਨਤਾ ਹੋ ਜਾਵੇ, ਪੁਰਖ ਹੋਏ ਸਯਾਦ, ਇਹੋ ਜਿਹੀਆਂ ਤੁਹਾਡੇ ਵਰਗੀਆਂ ਨੂੰ ਸਪੋਰਟ ਕਰਨ ਵਾਲੇ ਜਿਹੜੇ ਪੁਰਖ ਹੁੰਦੇ ਆ, ਉਹ ਸ਼ਿਕਾਰੀ ਬਣ ਜਾਂਦੇ ਆ, ਉਹ ਸ਼ਿਕਾਰ ਖੇਡਣ ਵਾਲੇ ਤੁਹਾਡੇ ਸਪੋਰਟਰ ਆ। ਤੇ ਉਸ ਥਾਂ ਦੇ ਉੱਤੇ ਆ ਕੇ ਜੋ ਕੁਝ ਵੀ ਤੁਸੀਂ ਖਾਂਦੇ ਪੀਂਦੇ ਆ ਨਾ, ਤੁਹਾਨੂੰ ਆਦਤ ਪੈ ਚੁੱਕੀ ਹੈ ਹਰਾਮ ਦਾ ਖਾਣ ਦੀ। ਕੱਪੜੇ ਲਾਹ ਕੇ, ਗੰਦੀਆਂ ਮੰਦੀਆਂ ਵੀਡੀਓ ਪਾ ਕੇ, ਸਿੱਖਾਂ ਦੇ ਖਿਲਾਫ ਵੀਡੀਓ ਪਾ ਕੇ ਤੁਹਾਨੂੰ ਲੱਗਦਾ ਵੀ ਇਹ ਕੰਟੈਂਟ ਵਧੀਆ ਚੱਲਦਾ ਹੈ ਤੇ ਤੁਸੀਂ ਉਹ ਮੁੱਦਾ ਫੜ ਲੈਂਦੇ ਹੋ। ਮਹਾਰਾਜ ਕਹਿੰਦੇ ਸੀਲ ਸੰਜਮ ਸੁੱਚ ਭੰਨੀ। ਤੁਹਾਡੇ ਵਿੱਚੋਂ ਜਿਹੜਾ ਨਿੱਘਾ ਸੁਭਾਅ ਆ, ਨਿਮਰਤਾ ਆ, ਸੰਜਮ ਆ, ਤੁਹਾਡੀ ਜਿਹੜੀ ਕੰਟਰੋਲ ਕਰਨ ਦੀ ਸ਼ਕਤੀ ਆ, ਉਹ ਵੀ ਖਤਮ ਹੋ ਚੁੱਕੀ ਆ। ਤੇ ਜਿਹੜੀ ਤੁਹਾਡੇ ਸਰੀਰ ਦੀ ਪਵਿੱਤਰਤਾ ਆ, ਉਹ ਵੀ ਖਤਮ ਹੋ ਚੁੱਕੀ, ਉਹ ਵੀ ਦੂਰ ਹੋ ਚੁੱਕੀ ਆ। ਤੁਹਾਨੂੰ ਨਾ ਸ਼ਰਮ ਹੈ, ਨਾ ਤੁਹਾਨੂੰ ਕਿਸੇ ਹੋਰ ਗੱਲ ਦਾ ਪਤਾ ਹੈ। ਇਹੀ ਸੀ ਉਹ ਕੁੜੀ ਜਿਹਨੂੰ 1.5 ਲੱਖ ਰੁਪਇਆ ਆਪਣੇ ਹੱਥੀਂ ਦੇ ਕੇ ਆਂਦਾ। ਤੇਰੇ ਵਰਗੀ ਨੇ ਤੇ ਕਿਸੇ ਦੀ 5 ਰੁਪਏ ਦੀ ਖਰੇ ਮਦਦ ਕੀਤੀ ਹੋਣੀ, ਖਰੇ ਨਹੀਂ ਕੀਤੀ ਹੋਣੀ। ਜਿਹੜੇ ਨਿਹੰਗ ਸਿੰਘਾਂ ਦੇ ਨੀਲੇ ਬਾਣੇ ਦੀ ਤੂੰ ਗੱਲ ਕਰਦੀ ਆ ਨਾ, ਇਹ ਨੀਲਾ ਬਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤਾ ਆ। ਤੇ ਸਾਡੇ ਨਿਹੰਗ ਸਿੰਘਾਂ ਦੀ ਫੌਜ ਦੇ ਪਹਿਲੇ ਜਥੇਦਾਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਹੋਏ ਆ, ਜਿਨ੍ਹਾਂ ਦੀ ਇਹ ਸਾਜੀ ਹੋਈ ਨਿਰਾਲੀ ਫੌਜ ਆ। ਜੇ ਇਸ ਫੌਜ ਦੇ ਉੱਤੇ ਤੂੰ ਸਵਾਲ ਚੱਕਣ ਡਈ ਆ, ਤੂੰ ਕਹਿੰਦੀ ਨਾ ਵੀ ਨਿਹੰਗ ਸਿੰਘ ਅਨਪੜ੍ਹ ਹੁੰਦੇ ਆ, ਕਦੇ ਸਕੂਲ ਨਹੀਂ ਜਾਂਦੇ, ਇਹਨਾਂ ਨੂੰ ਕੀ ਪਤਾ ਕਿਸੇ ਗੱਲ ਦਾ। ਤੇ ਮੈਂ ਤੇਰੇ ਵਰਗੀ ਮੂਰਖ ਲੇਡੀ ਨੂੰ ਦੱਸਣਾ ਚਾਹੁੰਦੀ, ਜਿੱਥੇ ਚਾਹਵੇਂ ਜਿਵੇਂ ਚਾਹਵੇਂ ਬੈਠ ਕੇ ਡਿਬੇਟ ਕਰ ਲਈਂ, ਤੇਰੇ ਨਾਲੋਂ 1000 ਗੁਣਾ ਵੱਧ ਪੜ੍ਹੇ ਲਿਖੇ ਨਿਹੰਗ ਸਿੰਘਾਂ ਦੇ ਡੇਰਿਆਂ ਵਿੱਚ ਰਹਿੰਦੇ ਆ। ਦਸਮ ਦੀ ਬਾਣੀ ਦੀ ਸੰਥਿਆ, ਆਦਿ ਮਹਾਰਾਜ ਦੀ ਬਾਣੀ ਦੀ ਸੰਥਿਆ, ਸ਼ਸਤਰਬਾਜ਼ੀ, ਘੋੜਸਵਾਰੀ, ਹਰ ਇੱਕ ਦੇ ਵਿੱਚ ਤੇਰੇ ਵਰਗੀ ਤੋਂ ਅੱਗੇ ਨਿਕਲਣਗੇ। ਤੇਰੇ ਵਰਗੀ ਪੜ੍ਹੀ ਲਿਖੀ ਨੇ ਕੀ ਕਰ ਦਿੱਤਾ? ਤੁਹਾਡੇ ਵਰਗੀਆਂ ਪੜ੍ਹੀਆਂ ਲਿਖੀਆਂ ਨੇ ਆਜ਼ਾਦੀ ਨੂੰ ਨਾਮ ਦੇਤਾ ਵੀ ਛੋਟੇ ਕੱਪੜੇ ਪਾਉਣਾ ਤੁਹਾਡੀ ਫਰੀਡਮ ਆਜ਼ਾਦੀ ਆ, ਆਹ ਗੰਦ ਮੰਦ ਖਾਣਾ ਆਜ਼ਾਦੀ ਆ। ਤੁਹਾਡੀ ਨਜ਼ਰ ਦੇ ਵਿੱਚ ਇਹਨੂੰ ਆਜ਼ਾਦੀ ਕਹਿੰਦੇ, ਪੜ੍ਹੇ ਲਿਖਿਆਂ ਦੀ ਨਜ਼ਰ ਦੇ ਵਿੱਚ। ਤੁਸੀਂ ਪੜ੍ਹੀਆਂ ਲਿਖੀਆਂ ਹੋ ਕੇ ਇੰਨੀਆਂ ਮੂਰਖ ਮੰਦਬੁੱਧੀ ਹੋ ਗਈਆਂ, ਤੁਹਾਡੇ ਨਾਲੋਂ ਤਾਂ ਅਨਪੜ੍ਹ ਸਾਰੇ ਚੰਗੇ ਆ। ਘੱਟੋ ਘੱਟ ਇਹਨਾਂ ਨੂੰ ਇਹ ਤੇ ਪਤਾ ਆ ਕਿ ਜਿਹੜਾ ਕਮਾਉਣਾ ਆ ਉਹ ਕਿਸ ਤਰ੍ਹਾਂ ਕਮਾਈ ਕਰਨੀ ਆ। ਤੇ ਜਦੋਂ ਪੜ੍ਹੇ ਲਿਖਿਆਂ ਦੀ ਗੱਲ ਕਰਦੀ ਆ ਨਾ ਵੀ ਇਹ ਅਨਪੜ੍ਹ ਹੁੰਦੇ ਆ, ਬੈਠੀਂ ਫਿਰ ਆ ਕੇ ਕਦੇ ਸਿੰਘਾਂ ਦੇ ਨਾਲ ਡਿਬੇਟ ਦੇ ਵਿੱਚ ਤੈਨੂੰ ਦੱਸਣਗੇ ਵੀ ਪੜ੍ਹਿਆ ਲਿਖਿਆ ਕੌਣ ਆ ਤੇ ਅਨਪੜ੍ਹ ਕੌਣ ਹੁੰਦਾ। ਤੇ ਤੈਨੂੰ ਦੱਸਣਾ ਚਾਹੁੰਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੁਨੀਆ ਦੀ ਸਮਾਂ ਦੇਖਣ ਵਾਲੀ ਸਭ ਤੋਂ ਪਹਿਲੀ ਘੜੀ ਬਣਾਉਣ ਵਾਲਾ ਵੀ ਨਿਹੰਗ ਸਿੰਘ ਸੀ, ਲਹਿਣਾ ਸਿੰਘ ਮਜੀਠੀਆ।
ਜਿਸ ਵੇਲੇ ਅੰਗਰੇਜ਼ਾਂ ਦੀਆਂ ਜਿੱਥੇ ਜਿਹੜੇ ਮੁਲਕਾਂ ਵਿੱਚ ਜਾ ਕੇ ਜਿਨ੍ਹਾਂ ਦੇ ਤਲਵੇ ਚੱਟਦੀਆਂ ਫਿਰਦੀਆਂ ਨਾ, ਉਹਨਾਂ ਅੰਗਰੇਜ਼ਾਂ ਦੇ ਵੇਲੇ ਦੇ ਵਿੱਚ ਵੀ ਉਹਨਾਂ ਦੀਆਂ ਬਣਾਈਆਂ ਹੋਈਆਂ ਤੋਪਾਂ ਦੀਆਂ ਜਦੋਂ ਬੈਰਲਾਂ ਗਰਮ ਹੋ ਜਾਂਦੀਆਂ ਸੀ ਨਾ, ਇਹ ਨਿਹੰਗ ਸਿੰਘ ਫੌਜਾਂ ਦੇ ਉਹ ਵਿਗਿਆਨੀ ਦਾ ਨਾਮ ਦੱਸ ਰਹੀ ਤੈਨੂੰ, ਲਹਿਣਾ ਸਿੰਘ ਮਜੀਠੀਏ ਦਾ, ਜਿਹਨੇ ਉਹ ਤੋਪਾਂ ਬਣਾਈਆਂ ਸੀ, ਡਿਸਪੋਜ਼ੇਬਲ ਤੋਪਾਂ ਬਣਾਈਆਂ ਸੀਗੀਆਂ। ਉਹਨੇ ਇਹੋ ਜਿਹੀਆਂ ਤੋਪਾਂ ਬਣਾਈਆਂ ਜਿਨ੍ਹਾਂ ਦੀ ਬੈਰਲ ਨਹੀਂ ਸੀ ਗਰਮ ਹੁੰਦੀ, ਸਟੀਲ ਦੀ ਬੈਰਲ ਪਾ ਦਿੱਤੀ। ਅੱਜ ਵੀ ਪੜ੍ਹੇ ਲਿਖੇ ਨੌਜਵਾਨ ਆ ਜਿਹੜੇ ਇੰਨੀ ਦੇਸ਼ ਦੀ ਤਰੱਕੀ ਕਰ ਰਹੇ ਆ। ਤੇ ਦੂਜੀ ਗੱਲ, ਤੂੰ ਕਹਿੰਦੀ ਵੀ ਉਹਦਾ ਰੇਪ ਹੋਇਆ, ਤੂੰ ਕੋਲ ਬੈਠੀ ਸੀ ਜਿਹੜਾ ਉਹਦਾ ਰੇਪ ਹੋ ਗਿਆ? ਜਿਹੜਾ ਬੰਦਾ ਰੇਪ ਹੋਣ ਵਾਲਿਆਂ ਦੀ ਮਦਦ ਕਰ ਰਿਹਾ, ਉਹਨਾਂ ਨੂੰ ਇਨਸਾਫ ਦਿਵਾ ਰਿਹਾ, ਉਹ ਬੰਦਾ ਇਹੋ ਜਿਹਾ ਦਾ ਰੇਪ ਕਰੂਗਾ? ਰੇਪ ਵੀ ਤੁਹਾਡੇ ਵਰਗਿਆਂ ਦਾ ਵੀ ਰੇਪ ਹੁੰਦਾ ਹੈ ਕੋਈ? ਜਿਹੜੀਆਂ ਆਪਣੇ ਸਰੀਰ ਦੀ ਨੁਮਾਇਸ਼ ਆਮ ਕਰਦੀਆਂ ਤੇ ਥੋੜੇ ਥੋੜੇ ਪੈਸਿਆਂ ਤੇ ਜਾ ਕੇ ਪਤਾ ਨਹੀਂ ਕਿੱਥੇ ਜਾ ਜਾ ਕੇ ਮੂੰਹ ਮਾਰਦੀਆਂ, ਤੁਹਾਡੇ ਵਰਗਿਆਂ ਦਾ ਵੀ ਖਾਲਸਾ ਰੇਪ ਕਰਦਾ? ਖਾਲਸੇ ਦਾ ਕਿਰਦਾਰ ਹੁਣ ਇੰਨਾ ਗਿਰ ਚੁੱਕਾ ਹੈ। ਤੂੰ ਯੋਧਿਆਂ ਦੀ ਗੱਲ ਕਰਦੀ ਆ, ਤੂੰ ਬੜੀ ਵੱਡੀ ਯੋਧੀ ਆ ਨਾ, ਇੱਥੇ ਬੈਠ ਕੇ ਬਕਵਾਸ ਕਰਨ ਬਸ ਲੱਗ ਗਈ, ਚੁੱਕ ਕੇ ਫੋਨ ਤੇ ਮੂੰਹ ਐਡਾ ਵਾੜ ਕੇ, ਨਾ ਤੇਰਾ ਪਤਾ ਲੱਗਦਾ ਤੂੰ ਬੰਦਾ ਕਿ ਤੂੰ ਜਨਾਨੀ ਆ। ਤੂੰ ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲਾਂ ਕਰਦੀ ਫਿਰਦੀ? ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਵਰਗੀਆਂ ਗੰਦੀਆਂ ਨੂੰ ਨੱਥ ਪਾਈ ਜਾਵੇ, ਤੁਹਾਡੇ ਵਰਗੀਆਂ ਦੇ ਪੇਜ ਚੈਨਲ ਬੰਦ ਕੀਤੇ ਜਾਣ, ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਸਹੀ ਬਣ ਸਕੇ। ਤੂੰ ਕਹਿੰਦੀ ਆ ਕਿ ਵੀ ਐਂ ਹੋ ਗਿਆ, ਯੋਧੇ ਨੇ ਐ ਨਹੀਂ ਕਰਦੇ, ਉਹ ਨਹੀਂ ਕਰਦੇ। ਯੋਧੇ ਵਾਕਈ ਵਿੱਚ ਜਦੋਂ ਸਮਾਂ ਆ ਜਾਏ, ਜਦੋਂ ਕਿਤੇ ਲੋੜ ਪੈ ਜਾਏ ਨਾ, ਯੋਧੇ ਫਿਰ ਇਸ ਹਿਸਾਬ ਦੇ ਨਾਲ ਹੀ ਸੋਧਾ ਲਾਉਂਦੇ ਆ। ਤੇ ਸਮੇਂ ਦੀ ਮੰਗ ਆ ਕਿ ਜਿੱਥੇ ਜਿੱਥੇ ਅੱਜ ਵੀ ਪੰਜਾਬ ਦੇ ਵਿੱਚ ਜਿੱਥੇ ਕਿਤੇ ਮਰਜ਼ੀ ਜਾ ਕੇ ਦੇਖ ਲਈ, ਜਿਹੜੇ ਫੈਸਲੇ ਸਰਕਾਰਾਂ ਤੋਂ ਨਹੀਂ ਹੁੰਦੇ, ਉਹ ਨਿਹੰਗ ਸਿੰਘ ਫੌਜਾਂ ਕਰਾਉਂਦੀਆਂ। ਪਤਾ ਨਹੀਂ ਕਿੰਨੀਆਂ ਕੁ ਧੀਆਂ ਦੇ ਘਰ ਵਸਾਏ ਆ, ਪਤਾ ਨਹੀਂ ਕਿੰਨੇ ਕੁ ਗਰੀਬਾਂ ਦੇ ਘਰ ਅੱਜ ਨਿਹੰਗ ਸਿੰਘਾਂ ਤੋਂ ਚੱਲਦੇ ਆ। ਤੇਰੇ ਵਰਗੀ ਪੜ੍ਹੀ ਲਿਖੀ ਤੋਂ, ਤੇਰੇ ਵਰਗੀ ਪੜ੍ਹੀ ਲਿਖੀ ਤੋਂ ਚਾਰ ਪ੍ਰਾਹੁਣੇ ਘਰ ਆਇਆਂ ਨੂੰ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ ਤੇਰੇ ਵਰਗੀ ਤੋਂ, ਤੇਰੇ ਵਰਗੀ ਤੋਂ ਚਾਰ ਰੋਟੀਆਂ ਨਹੀਂ ਪੱਕਣੀਆਂ। ਤੇ ਨਿਹੰਗ ਸਿੰਘਾਂ ਦੇ ਡੇਰਿਆਂ ਵਿੱਚ ਜਾ ਕੇ ਦੇਖੀਂ, 24 ਘੰਟੇ ਲੰਗਰ ਪ੍ਰਸ਼ਾਦੇ ਚੱਲਦੇ ਆ। ਜਿਹੜੇ ਬਦਾਮ ਤੇਰੇ ਵਰਗੀਆਂ ਅਲਮਾਰੀਆਂ ਵਿੱਚ ਜਿੰਦੇ ਲਾ ਲਾ ਕੇ ਰੱਖਦੀਆਂ ਨਾ, ਬਦਾਮ ਹੋ ਗਏ, ਜੋ ਵੀ ਕਿਸ਼ਮਿਸ਼ ਹੋ ਗਈਆਂ, ਸਾਰੀਆਂ ਚੀਜ਼ਾਂ ਇਹੋ ਜਿਹੇ ਤੇ ਰਗੜੇ ਲਾ ਕੇ ਨਿਸ਼ਕਾਮ ਚਲਾਉਂਦੇ, ਜਿਹੜਾ ਮਰਜ਼ੀ ਤੇਰੇ ਵਰਗੀ ਵੀ ਆ ਕੇ ਛਕ ਲਵੇ, ਕਦੀ ਕਿਸੇ ਨੂੰ ਬੂਹੇ ਤੋਂ ਖਾਲੀ ਨਹੀਂ ਮੋੜਦੇ। ਇਹ ਖਾਲਸੇ ਰਾਜੇ ਮਹਾਰਾਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਫੌਜ ਰੱਜੀ ਪੁੱਜੀ ਫੌਜ ਆ, ਤੇਰੇ ਵਾਂਗੂ ਮੰਗਤੀ ਫੌਜ ਨਹੀਂ ਹੈਗੀ, ਨਾ ਤੇਰੇ ਵਰਗੀਆਂ। ਤੇਰੀ ਪਹਿਲੀ ਗੱਲ ਤਾਂ ਤੇਰੇ ਮੂੰਹ ਚੋਂ ਇਹ ਸ਼ਬਦ ਜੱਚਦੇ ਹੀ ਨਹੀਂਗੇ। ਤੂੰ ਨੀਲੇ ਬਾਣੇ ਦੀ ਗੱਲ ਕਰੇ, ਕਮਰ ਕੱਸੇ ਦੀ ਗੱਲ ਕਰੇ, ਜਿਹੜੇ ਤੂੰ ਕਹਿੰਦੀ ਨਾ ਬੈਲਟ ਆ, ਉਹ ਬੈਲਟ ਨਹੀਂ, ਉਹ ਕਮਰ ਕੱਸਾ, ਉਹ ਖਾਲਸੇ ਦਾ ਸ਼ਸਤਰ ਆ, ਉਹ ਖਾਲਸੇ ਦੀ ਸੇਫਟੀ ਬੈਲਟ ਆ। ਸੋ ਜਿੰਨਾ ਵੀ ਤੂੰ ਬਕਵਾਸ ਕੀਤਾ ਆ, ਤੈਨੂੰ ਮੈਂ ਜਵਾਬ ਦੇ ਦਿੱਤਾ ਆ। ਤੇ ਹੁਣ ਤੇਰੇ ਵਰਗੀ ਨੇ ਫੇਰ ਜਦੋਂ ਵਾਧੂ ਭੌਂਕਣਾ ਆ, ਤੇ ਅਸੀਂ ਹੁਣ ਬਾਰ-ਬਾਰ ਤੇਰੇ ਨਾਲ ਮੱਥਾ ਤੇ ਨਹੀਂ ਲਾਉਣਾ। ਤੇ ਜੇ ਤੂੰ ਕੋਈ ਵੀ ਹੁਣ ਇਸ ਵੀਡੀਓ ਵਿੱਚ ਆ ਕੇ ਨਿਹੰਗ ਸਿੰਘਾਂ ਦੇ ਬਾਣੇ ਬਾਰੇ ਬੋਲਦੀ ਆ, ਤੇ ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਕਰਦੀ ਆ ਕਿ ਸਾਈਬਰ ਕ੍ਰਾਈਮ ਦੇ ਵਿੱਚ ਇਹਦੀ ਰਿਪੋਰਟ ਕੀਤੀ ਜਾਵੇ। ਇਹ ਖਾਲਸੇ ਦੇ ਬਾਣੇ ਦੇ ਖਿਲਾਫ, ਖਾਲਸੇ ਦੀ ਸਿੱਖੀ ਦੇ ਸ਼ਾਨ ਦੇ ਖਿਲਾਫ ਜਿਹੜਾ ਵੀ ਬਕਵਾਸ ਕਰਦੀ ਹੈ, ਤੇਰੀ ਵੀ।